ਜੀ ਦੋਸਤੋ, ਕੀ ਹਾਲ ਚਾਲ ਆ? I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਆਪਾਂ ਵੀ ਹੁਣ ਥੋੜ੍ਹੇ ਜਿਹੇ ਠੀਕ ਆ। ਪਹਿਲਾਂ ਮਾੜਾ ਜਿਹਾ ਕੰਮ ਖਰਾਬ ਹੋ ਗਿਆ ਸੀ, ਬੁਖਾਰ ਬਖੂਰ ਬਾਹਲਾ ਚੜ੍ਹ ਚੱਲਿਆ ਸੀ, ਖੰਘ ਜ਼ੁਕਾਮ ਹੋ ਗਿਆ ਸੀ ਨਾ, ਤੁਸੀਂ ਪਿਛਲੇ ਬਲੌਗ 'ਚ ਦੇਖਿਆ ਹੋਊਗਾ, ਦੱਸਿਆ ਸੀ ਮੈਂ। ਅਤੇ ਤਾਂ ਕਰਕੇ ਮੈਂ ਵਰਕਸ਼ਾਪ ਨਹੀਂ ਗਿਆ ਇੰਨੇ ਦਿਨਾਂ ਦਾ। ਗੱਡੀ ਡਾਊਨ ਹੋ ਗਈ ਥੋੜ੍ਹੀ ਜਿਹੀ, ਉਹ ਕਰਦੇ ਅੱਜ। ਇੰਨੇ ਦਿਨ ਪਿੱਛੇ ਬਲੌਗ ਚੱਲ ਗਿਆ, ਨਹੀਂ ਮੇਰਾ ਤਿੰਨ ਤਿੰਨ ਜਾਂ ਚਾਰ ਦਿਨ ਬਲੌਗ ਐਡਵਾਂਸ ਚੱਲਦਾ ਹੁੰਦਾ ਸੀ। ਜਿਵੇਂ ਮੰਨ ਕੇ ਚੱਲ ਅੱਜ ਤੋਂ ਚਾਰ ਦਿਨ ਪਹਿਲਾਂ ਵਾਲਾ ਬਲੌਗ ਉਹ ਅੱਜ ਅਪਲੋਡ ਹੋਇਆ, ਠੀਕ ਆ। ਮਤਲਬ ਇੰਨੇ ਦਿਨ ਐਡਵਾਂਸ ਚੱਲ ਰਹੇ ਸੀ ਮੇਰੇ ਬਲੌਗ। ਹੁਣ ਦੇਖ ਲਓ ਕਿੰਨੀ ਨੇੜੇ ਵਗ ਜੂ ਕੰਮ ਮੇਰਾ। ਹੁਣ ਮੇਰੇ ਕੋਲ ਸਿਰਫ ਇੱਕ ਬਲੌਗ ਪਿਆ ਗਾ ਜਿਹੜਾ ਕੱਲ੍ਹ ਨੂੰ ਪਾਊਂਗਾ। ਇੰਨਾ ਕੰਮ ਹੋ ਗਿਆ। ਚਲੋ ਕੋਈ ਨਹੀਂ, ਕਰਾਂਗੇ ਕੋਈ ਨਾ ਕੋਈ ਜੁਗਾੜ ਤਾਂ ਫਿਰ ਐਂ ਆ ਨਾ, ਸੌਖਾ ਹੋ ਜਾਂਦਾ। ਵਿੱਚ ਬਾਬਾ ਆ ਗਿਆ ਸੀ ਆਪਣੇ ਬਲੌਗ ਦੇ। ਚਲੋ ਕੋਈ ਨਹੀਂ, ਡਾਲੀ ਵਾਲਾ ਬਾਬਾ, ਉਹਨੂੰ ਪਾਉਣ ਚੱਲਿਆ ਮੈਂ ਡਾਲੀ। ਚਲੋ ਕੋਈ ਨਹੀਂ, ਡਾਲੀ ਪਾ ਦਾਂ, ਇੱਕ ਮਿੰਟ ਮਾੜਾ ਜਿਹਾ ਰੁਕੋ, ਵੇਟ ਕਰੋ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਪੁੱਤ। ਲੈ ਪੁੱਤ ਭੋਗ ਲੈ। ਰੱਬ ਰੱਖੇ, ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ੇ, ਕਮਾਈਆਂ ਚ ਬਰਕਤਾਂ ਪਾਏ, ਅੰਤਾਂ ਚ ਵਾਧੇ ਕਰੇ ਸਾਡੇ ਵਾਸਤੇ।
ਬਾਬੇ ਨੇ ਦਿੱਤਾ ਆਪਾਂ ਨੂੰ ਭੋਗ। ਬਾਬਾ ਬਹੁਤ ਵਧੀਆ ਵਿਚਾਰਾ, ਬਹੁਤ ਦੁਆਵਾਂ ਦੇ ਕੇ ਜਾਂਦਾ, ਦੇਖ ਲੈ ਨਾ, ਤੇ ਹਰੇਕ ਨੂੰ ਹੀ ਦਿੰਦਾ। ਬਹੁਤ ਠੰਡੇ ਸੁਭਾਅ ਦਾ ਮਾਲਕ ਆ ਵਿਚਾਰਾ ਬਾਬਾ। ਮੰਮੀ ਰੋਟੀ ਖਾਈ ਜਾਂਦੇ ਆ, ਤਾਂ ਕਰਕੇ ਮੈਂ ਗਿਆ ਸੀ ਭੋਗ।
ਖਾਂਦਾ ਤਾਂ ਹੈ।
ਰਹਿਮਤ ਆਊਗੀ, ਰਹਿਮਤ ਖਾ ਗਈ, ਰਹਿਮਤ ਵਰਗੇ ਨੇ ਚੱਲ ਜਾਣਾ। ਬਹੁਤ ਸਵਾਦ ਆ। ਉਹਨੂੰ ਮਾੜੀ ਮੋਟੀ ਚਲੋ ਜਿਹੜੀ ਆਪਣੀ ਰੀਚ ਵਧਣ ਲੱਗਦੀ ਹੈ ਪੇਜ ਦੀ, ਚੈਨਲ ਦੀ, ਉਹ ਘੱਟ ਜਾਂਦੀ ਆ। ਆਹ ਸਟੈਪਾਂ ਸਟੁੱਪਾਂ ਵਾਲਾ ਕੰਮ ਵੀ ਜਮਾਂ ਹੀ ਬੰਦ ਹੋ ਗਿਆ। ਇੱਕ ਮੇਰੀ ਐਪ ਹੀ ਚਲਾਈ ਵੀ ਹੈ ਸਵੀਟ ਕੋਇਨ, ਇਹ 'ਤੇ ਛੇ ਹਜ਼ਾਰ ਸਟੈਪ ਦਾ ਮੇਰਾ ਗੋਲ ਰੱਖਿਆ ਵਾ। ਮੇਰੇ ਸਟੈਪ ਸਟੁੱਪ ਜੇ ਵੀ ਕਿੱਧਰੇ ਗਏ ਅੱਜ। ਆਹ ਦੇਖ ਲਓ, ਆਹ ਚੱਕ, ਟੁੱਟ ਗਈ ਸਟਰੀਕ ਮੇਰੀ, ਜ਼ੀਰੋ ਰਹਿ ਗਈ। ਲੈ, ਇਹਦੀ ਸਟਰੀਕ ਬਣਦੀ ਹੁੰਦੀ ਜਿਵੇਂ ਆਪਣੀ ਸਨੈਪਚੈਟ 'ਤੇ ਬਣਦੀ ਹੁੰਦੀ, ਆਪਾਂ ਡੇਲੀ ਸਨੈਪ ਪਾਉਣੀ ਹੁੰਦੀ ਹੈ ਹੈ ਨਾ, ਉੱਤੇ ਸਨੈਪ ਪਾਉਣੀ ਹੁੰਦੀ ਹੈ। ਅਤੇ ਇਹਦੇ 'ਤੇ ਆਪਾਂ ਮੰਨ ਕੇ ਚੱਲ ਛੇ ਜਿੰਨੇ ਵੀ ਸਟੈਪ ਆਪਾਂ ਸੈੱਟ ਕਰ ਸਕਦੇ ਹਾਂ ਨਾ, ਕਿੰਨੇ ਵੀ, ਜਿਵੇਂ ਮੰਨੋ ਵੀ ਹੁਣ ਮੇਰਾ ਛੇ ਹਜ਼ਾਰ ਸਟੈਪ ਦਾ ਗੋਲ ਰੱਖਿਆ ਡੇਲੀ ਵੀ ਮੈਂ ਛੇ ਹਜ਼ਾਰ ਤੁਰਨਾ ਹੀ ਤੁਰਨਾ, ਵੱਧ ਤੁਰ ਲਓ ਕੋਈ ਚੱਕਰ ਨਹੀਂ ਹੈ ਨਾ, ਘੱਟ ਨਹੀਂ ਤੁਰਨਾ। ਮਤਲਬ ਕਿ ਉਹਦੇ ਨਾਲ ਜੇ ਇੱਕ ਸਟੈਪ ਵੀ ਘੱਟ ਤੁਰੇ ਤਾਂ ਆਪਣੀ ਸਟਰੀਕ ਟੁੱਟ ਜਾਂਦੀ ਆ। ਉਹੀ ਕੰਮ ਹੋ ਗਿਆ ਹੁਣ ਮੇਰੇ ਤਿੰਨ ਦਿਨ ਹੋ ਗਏ ਮੇਰੇ ਸ ਅੱਗੇ ਤਾਂ ਜਦੋਂ ਮੈਂ ਹੁਣ ਵਰਕਸ਼ਾਪ ਜਾਂਦਾ ਸੀ ਜਾਂ ਬਾਹਰ, ਮਤਲਬ ਬਾਹਰ ਅੰਦਰ ਗੇੜਾ ਗੂੜਾ ਕੱਢਣ ਜਾਂਦੇ ਸੀ, ਮਤਲਬ ਕੰਮ 'ਤੇ ਜਾਂਦੇ ਸੀ ਹੈ ਨਾ, ਅਤੇ ਉਹ ਤਾਂ ਮੇਰੇ ਸਟੈਪ ਉੱਤੋਂ ਟੱਪ ਜਾਂਦੇ ਛੇ ਹਜ਼ਾਰ ਤੋਂ। ਅਤੇ ਹੁਣ ਮੈਨੂੰ ਦੋ ਤਿੰਨ ਦਿਨ ਹੋ ਗਏ, ਮੈਂ ਸੀਗਾ ਬਿਮਾਰ ਅਤੇ ਮੇਰੇ ਸਟੈਪਾਂ ਵਾਲਾ ਦਾ ਕੰਮ ਜਮਾਂ ਖਤਮ ਹੋ ਗਿਆ। ਲੈ ਅੱਜ ਸਟੈਪ ਪਚਾਸੀ ਆ। ਕੱਲ੍ਹ ਸੀਗਾ ਆਪਣਾ ਥਰਸਡੇ, ਨਹੀਂ ਥਰਸਡੇ ਨਹੀਂ ਸੀ ਨਾ, ਸੈਟਰਡੇ, ਖੜ੍ਹ ਜੇ ਪੁਰਾਣਾ ਰਿਕਾਰਡ ਆ, ਸੰਡੇ ਨੂੰ ਸੀਗਾ ਛੇ ਸੌ ਸੱਤ, ਮੰਡੇ ਨੂੰ ਅੱਠ ਸੌ ਨੱਬੇ, ਟਿਊਜ਼ਡੇ ਨੌ ਸੌ ਚੁਰਾਨਵੇਂ ਸਾਰੇ ਦਿਨ ਦੇ। ਕਿੱਥੇ ਮੇਰੇ ਹਜ਼ਾਰਾਂ 'ਚ ਜਾਂਦੇ ਸੀ, ਕਿੱਥੇ ਸੌ 'ਤੇ ਹੀ ਖੜ੍ਹ ਗਏ, ਬਿਮਾਰੀ ਨੇ ਸਾਰੇ ਕੰਮ ਰੋਕਤੇ। ਚਲੋ ਕੋਈ ਨਹੀਂ, ਆਪਾਂ ਹੁਣ ਬਲੌਗ ਦਾ ਸਟਾਕ ਆਈਂ ਰੱਖਿਆ ਕਰਾਂਗੇ ਪੂਰਾ ਫੁੱਲ। ਉਹ ਤੁਹਾਨੂੰ ਮੈਂ ਦੱਸਦਾ ਕਿਵੇਂ ਕਰੂੰਗਾ। ਮੈਂ ਮੈਂ ਬਲੌਗ ਬਣਾ ਲਿਆ ਕਰੂੰ ਥੋੜ੍ਹੇ ਲੰਬੇ, ਠੀਕ ਆ? ਉਹਦੇ ਮੈਂ ਪਾ ਪਾਰਟ ਕਰ ਦਿਆ ਕਰੂੰ ਦੋ। ਇੰਨੇ ਨੂੰ ਜਦੋਂ ਮੇਰੇ ਅਗਲੇ ਬਲੌਗ ਆਇਆ ਕਰਨਗੇ, ਉਦੋਂ ਨੂੰ ਮੇਰੇ ਕੋਲ ਸਟਾਕ ਪੂਰਾ ਹੋ ਜੂ, ਯਾਨੀ ਕਿ ਚਾਰ ਕੁ ਦਿਨ ਐਡਵਾਂਸ ਚੱਲਣ ਲੱਗ ਜੂ। ਹੁਣ ਜਿਵੇਂ ਕਈ ਵਾਰੀ ਮੈਨੂੰ ਅੱਗੇ ਵਿਆਹ ਵਿਊਹ ਜਾਣਾ ਪੈ ਗਿਆ, ਉੱਥੇ ਬਲੌਗ ਕਈ ਵਾਰੀ ਮੇਰੇ ਤੋਂ ਨਹੀਂ ਬਣ ਮਤਲਬ ਕਿ ਐਡਿਟ ਹੁੰਦਾ। ਉਦੋਂ ਮੈਂ ਉਹਦੇ ਵਿਆਹ ਤੋਂ ਪਹਿਲਾਂ ਪਹਿਲਾਂ ਮੈਂ ਵੀ ਹੁਣ ਜਿਵੇਂ ਉੱਥੇ ਮੇਰੇ ਤੋਂ ਨਹੀਂ ਐਡਿਟ ਹੋਣਾ ਵਿਆਹ 'ਤੇ ਹੈ ਨਾ, ਬਿਜੀ ਹੋਵਾਂਗੇ, ਮੈਂ ਪਹਿਲਾਂ ਬਲੌਗ ਐਡਿਟ ਕਰਕੇ ਰੱਖ ਲੂੰ ਦੋ ਦਿਨਾਂ ਦੇ, ਦੋ ਕੁ ਦਿਨ ਤਾਂ ਲੱਗ ਹੀ ਜਾਂਦੇ ਆ ਵਿਆਹ 'ਤੇ, ਦੋ ਜਾਂ ਤਿੰਨ ਦਿਨਾਂ ਦੇ ਐਡਿਟ ਕਰਕੇ ਰੱਖ ਲਾਂਗੇ ਅਤੇ ਮੈਂ ਬਸ ਤੜਕੇ ਅਪਲੋਡ ਕਰ ਦਿਆ ਕਰੂੰ, ਠੀਕ ਹੈ ਜੀ। ਅਤੇ ਕੋਈ ਚੱਕਰ ਨਹੀਂ, ਤੁਹਾਨੂੰ ਬੱਸ ਬਾਡੀ ਲੈਣ ਦੀ ਫੁੱਲ ਜਾਣਕਾਰੀ ਦੇਵਾਂਗੇ। ਲਓ ਕੱਲ੍ਹ ਤੋਂ ਵਰਕਸ਼ਾਪ ਜਾਇਆ ਕਰਾਂਗੇ, ਹਜੇ ਤਾਂ ਵਿਆਹ 'ਚ ਮਹੀਨਾ ਪਿਆ। ਅਤੇ ਚਲੋ ਕੋਈ ਨਹੀਂ, ਮਿਲਦੇ ਤੁਹਾਨੂੰ ਦਿਖਾਉਣੇ ਅੱਗੇ ਕੀ ਗੱਲਬਾਤ ਬਣਦੀ ਹੈ। ਹੁਣ ਮਾੜਾ ਸਰੀਰ ਆਪਣਾ ਰਿਕਵਰ ਹੋ ਗਿਆ, ਬਾਹਲਾ ਬੁਖਾਰ ਜਿਹੇ ਨੇ ਭੰਨ ਤੀ ਸੀ, ਕਮਜ਼ੋਰੀ ਜਿਹੀ ਪਾਤੀ ਸੀ। ਚੱਲ ਕੋਈ ਨਹੀਂ, ਆਪਾਂ ਇੰਨਾ ਦੱਬਦੇ ਨਹੀਂ, ਠੀਕ ਆ। ਚਲੋ ਕੋਈ ਨਹੀਂ। ਕੱਲ੍ਹ ਮਿੱਤਰੋ ਮੈਂ ਚੱਲਿਆ ਹੁਣ ਮੂਲੀਆਂ ਤੋਂ ਪੱਟਣ, ਪਰੌਂਠੇ ਪਰੌਂਠੇ ਲਾਵਾਂਗੇ ਮੂਲੀਆਂ ਦੇ। ਚੱਲ ਮੈਂ ਮੂਲੀਆਂ ਮੂਲੀਆਂ ਪੱਟ ਲਾਂ, ਫਿਰ ਤੁਹਾਨੂੰ ਮਿਲਦੇ ਆਂ। ਦੀ ਰਹਿਮਤ ਅੱਜ ਫੇਰ ਹੈਲੋ ਕਰਦੇ ਪੁੱਤ, ਹੈਲੋ। ਰਹਿਮਤ ਕਹਿੰਦੇ ਫੇਰ ਆ ਗਈ ਅੱਜ ਸਾਡੀ। ਇਹ ਟਿੱਡੀ ਦਾ ਵੀ ਨਹੀਂ ਜੀ ਲੱਗਦਾ ਸਾਡੇ ਬਿਨਾਂ, ਨਾ ਮੇਰਾ ਜੀ ਲੱਗੇ ਇਹਦੇ ਬਿਨਾਂ, ਸਾਡੀ ਮਾਣੋ ਜੀ ਬਿਨਾਂ, ਹਨਾ। ਚਾਕੀ ਨੋ ਜੀ ਨੋ ਜੀ, ਕੁਝ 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 ਕੁਝ। ਇਹ ਕਿੱਥੇ ਜਾਣਾ ਪੁੱਤ ਤੂੰ, ਕਿੱਥੇ ਜਾਣਾ ਕਹਿੰਦਾ ਸੀ? ਹਨੀ ਮਾਸੀ ਕੋਲ ਜਾਣਾ। ਹਨੀ ਮਾਸੀ ਕੋਲੇ ਚੱਲਾਂਗੇ ਆਪਾਂ। ਹਨੀ ਮਾਸੀ ਦਾ ਬਾਲਾ ਕਰਦੇ ਇਹ ਬੱਚਾ ਪਾਰਟੀ। ਹੂੰ ਠੰਡ ਲੱਗਦੀ ਹੈ, ਮੈਂ ਕਿਹਾ ਲੋਈ ਲੈ ਲੈਂਦੇ ਆਪਾਂ, ਹਨਾ ਪੁੱਤ? ਹੁਣ ਤਾਂ ਨਹੀਂ ਲੱਗਦੀ ਠੰਡ, ਹੁਣ ਤਾਂ ਨਹੀਂ ਲੱਗਦੀ, ਲੱਗਦੀ ਤਾਂ ਨਹੀਂ ਹੁਣ, ਨਹੀਂ ਲੱਗਦੀ ਠੰਡ। ਹਾਈ ਵਾਲੀ ਆ, ਸਾਨੂੰ ਲੱਗੀ ਜਾਂਦੀ ਆ, ਬੱਚਿਆਂ ਨੂੰ ਤਾਂ ਲੱਗੂਗੀ। ਪਰ ਕਹਿੰਦੇ ਹੁੰਦੇ ਬੱਚਿਆਂ ਦੀ ਤਾਂ ਠੰਡ ਫਰੈਂਡ ਹੁੰਦੀ ਆ, ਇਹਨਾਂ ਨੂੰ ਪਤਾ ਨਹੀਂ ਕਿਵੇਂ ਲੱਗੀ ਜਾਂਦੀ ਆ, ਕੀ ਕਹਿ ਸਕਦੇ ਆ। ਇਹ ਉਹ ਫਿਰ ਇੱਧਰਲੇ ਨਹੀਂ ਹੈਗੇ ਵਿਚਾਰੇ, ਕੈਨੇਡਾ ਦੇ ਬੋਰਨ ਕਰਕੇ ਇਹਨੂੰ ਠੰਡ ਤਾਂ ਲੱਗਦੀ ਹੋਊ ਭਾਈ। ਆਪਣੇ ਵਰਗੇ ਸਿੰਡਲਾਂ ਨੂੰ ਨਹੀਂ ਲੱਗਦੀ ਹੁੰਦੀ ਜਦੋਂ ਛੋਟੇ ਹੁੰਦੇ ਸੀ ਆਪਾਂ, ਫਿਰ ਇੱਥੇ ਖੇਡੇ ਪਲੇ ਆ ਅਤੇ ਆਪਣਾ ਫਿਰ ਇਹੋ ਜਿਹੇ ਇਨਵਾਇਰਮੈਂਟ 'ਚ ਸਰੀਰ ਢਲਿਆ ਵਾ। ਇਹਨਾਂ ਨੂੰ ਵਿਚਾਰਿਆਂ ਨੂੰ ਔਖਾ ਲੱਗਦਾ ਨਾ, ਇਹ ਵਿਚਾਰੇ ਗਿੱਝੇ ਵੇ ਹੀਟ 'ਚ ਉੱਥੇ, ਤਾਂ ਕਰਕੇ ਹੈ ਨਾ ਰਹਿਮਤ, ਤਾਂ ਠੰਡ ਲੱਗਦੀ ਹੈ ਨਾ ਤੁਹਾਨੂੰ ਪੁੱਤ। ਚੱਲ ਹੁਣ ਤਾਂ ਨਹੀਂ ਲੱਗਦੀ, ਹੁਣ ਤਾਂ ਫਿਰ ਲੋਈ ਲੈ ਲਈ ਉੱਤੇ, ਹੁਣ ਕਿਵੇਂ ਠੰਡ ਲੱਗ ਜੂ। ਚਲੋ ਕੋਈ ਨਹੀਂ, ਮਿਲਦੇ ਆ, ਤੁਹਾਨੂੰ ਦਿਖਾਉਣੇ ਆ ਕੀ ਗੱਲਬਾਤ ਅੱਗੇ। ਓਕੇ ਜੀ ਕਹਦੇ, ਓਕੇ ਜੀ, ਓਕੇ ਜੀ ਕਹਦੇ, ਫੇਰ ਮਿਲਦੇ ਆ ਕਹਦੇ। ਕਹੀਂ ਪੁੱਤ ਹਨੀ ਮਾਸੀ ਆ ਕਹਦੇ, ਫੇਰ ਮਿਲਦੇ ਆ ਕਹਦੇ, ਫਿਰ ਮਿਲੂਗੀ। ਬੋਲਦੀ ਨਹੀਂ ਦਾਦੇ ਵਾਲੀ ਆ ਟਿੱਟੀ ਜੀ। ਮਿੱਤਰਾ ਪਹੁੰਚ ਗਏ ਵਰਕਸ਼ਾਪ, ਹੱਥ ਗਏ ਠਰ, ਇਹ ਗੱਲ ਵੀ ਹੱਥ। ਹਾਂ ਹੁਣ ਆ ਜਾ ਬਲੌਗ ਚ, ਤਾਂ ਕਹਿੰਦਾ ਸੀ ਬਲੌਗ ਚ ਆਉਣਾ।
ਹੈ।
ਹੁਣ ਆ ਜਾ ਬਲੌਗ ਚ, ਹਾਏ ਕਰਦੇ ਬਲੌਗ ਚ, ਕਹਿੰਦਾ ਸੀ ਬਲੌਗ ਚ ਆਉਣਾ, ਹੱਥ ਸੇਕ ਲਈ।
ਬੜੀ ਠੰਡ ਆ ਨਾ।
ਹਾਂ ਠਾਰ ਤੇ
ਰੋਏ ਖੜ ਗਿਆ ਭੈਣ।
ਠੰਡ ਬਹੁਤ ਆ, ਠੰਡ।
ਆ ਤਾਂ ਉਹਦਾ ਉਹਨੇ ਲਾਉਣਾ ਹਨਾ। ਆ ਰਹਿ ਇੱਥੇ ਰਹਿ ਗਿਆ, ਆ ਰਹਿ ਗਿਆ, ਇਹਦੇ ਵਿੱਚ ਰਹਿ ਗਿਆ।
ਆ ਲਾਈ ਜਾਂਦਾ ਸਾਡਾ ਬੰਦਾ ਗ੍ਰਾਈਂਡਰ। ਹਾਂ ਵੀ ਦੋਨੇ ਪਾਸੇ ਹਾਏ ਕਰਦਾ ਹੈਗਾ ਹੁਣ, ਇੱਕ ਪਾਸੇ ਮਿੰਨੀ ਬਣਦਾ, ਠੀਕ ਆ।
ਅੱਛਾ। ਗੱਲ ਨਹੀਂ ਜੀ।
ਆ ਬੰਦਿਆਂ ਨੇ ਭਰਤਾ ਚਾਚੀ ਦੇ ਲੋਹਾ, ਦੇਖੋ ਹਾਂ ਤਿੰਨ ਦਿਨਾਂ ਜੀ ਬੱਲੇ ਬੱਲੇ ਕਰਾਤੀ, ਤਿੰਨ ਦਿਨਾਂ 'ਚ ਬੱਲੇ ਬੱਲੇ ਕਰਾਤੀ, ਬੱਲੇ ਬੱਲੇ। ਹਾਂ ਤੈਨੂੰ ਬਾਹਲੀ ਠੰਡ ਲੱਗਦੀ ਆ, ਜਾੜਾਂ ਸੇਕੀ ਜਾਂਦਾ ਹੈ, ਜਾੜਾਂ ਸੇਕੀ ਜਾਂਦਾ ਤੂੰ। ਇਧਰ ਟਰਾਲੀ ਵਾਲੀ ਦੇ ਵਿੱਚ ਚਾਦਰਾਂ ਵੀ ਲਾ ਦੀਆਂ ਤਿੰਨ ਦਿਨਾਂ 'ਚ, ਤਿੰਨ ਦਿਨਾਂ ਛੁੱਟੀ ਮਾਰੀ ਆ, ਤਿੰਨਾਂ ਦਿਨਾਂ 'ਚ ਬੱਲੇ ਬੱਲੇ ਕਰਾਤੀ। ਇਹਦਾ ਦੇਖ ਹੁਣ ਦਿਖਾਇਆ ਗਿਆ ਸੀ ਵੀ ਅਸੀਂ ਕਚਰ ਕੁਚਰ ਭਰਦੇ ਦਿਖਾਵਾਂਗੇ ਦੋਨਾਂ ਨੇ ਦਾ ਤਵਾਨ ਥੜਾ ਸਾਹਿਬ ਵਿੱਚ ਹੀ ਸਭ ਬਕਸਾ ਬੁਕਸਾ ਤੇ ਚਾਦਰਾਂ ਚੂਦਰਾਂ ਲਾ ਕੇ ਕਹਿੰਦੇ ਮਿੱਤਰਾ ਕੰਮ ਨਿਬੇੜਤਾ ਹੈ। ਲੈ ਤਿੰਨ ਦਿਨਾਂ 'ਚ ਇਹਨਾਂ ਨੇ ਬਹਿ ਬਹਿ ਕਰਾਤੀ ਮਿੱਤਰਾ, ਕਹਿੰਦੇ ਬਹਿ ਜਾ ਬਹਿ ਜਾ ਹੈ, ਬਹਿ ਜਾ ਬਹਿ ਜਾ ਕਰਾਤੀ। ਹੁਣ ਕਿੱਧਰ ਕਿੱਧਰ ਝਾਕਾਂ ਦੋਨੇ ਪਾਸੇ ਬਲੌਗ ਬਣਾਇਆ ਕਰੂਗਾ, ਠੀਕ ਆ ਨਾ। ਲੈ ਇਹਨਾਂ ਨੇ ਵੀ ਕਹਿੰਦੇ ਚਾਚੀ ਦੇ ਕਹਿੰਦਾ ਲੋਹਾ ਸਿਰੇ ਲਾਤਾ, ਹੁਣ ਇਹਦਾ ਪੱਕੇ ਕਰੀ ਜਾਂਦੇ ਜਗਾੜ। ਉਹ ਵੇ ਉੱਧਰ ਆਪਣੀ ਉਹ ਗੱਡੀ ਦੇ ਵੀ ਚਾਦਰਾਂ ਚੂਦਰਾਂ ਬੈਕ ਦਾ ਵੀ ਕੰਮ ਨਿਬੜ ਗਿਆ। ਲੈ ਬੈਂਪਰ ਬੁੰਪਰ ਬਣਾਤਾ ਇਹਨਾਂ ਨੇ ਤਾਂ, ਬੱਲਾ ਬੱਲਾ ਕਰਾਤੀ ਹੈ। ਲੈ ਦੇਖੀਏ ਕੀ ਕੀ ਕੰਮ ਕਰਿਆ ਅੱਜ ਇਹਨਾਂ ਨੇ ਤਿੰਨ ਦਿਨਾਂ 'ਚ। ਚਾਦਰਾਂ ਚਲੋ ਉਹਦੇ ਮੈਂ ਲਵਾ ਗਿਆ ਸੀ। ਆਹਾ ਹਾਂ ਢੱਕਣ ਲਾਤਾ, ਠੀਕ ਆ। ਡੀਜ਼ਲ ਟੈਂਕੀ ਦਾ ਢੱਕਣ, ਸ਼ੋਅ ਦਾ ਕੀ ਕਰਿਆ ਕਰਿਆ ਕੁਛ ਸ਼ੋਅ ਦਾ ਕਿ ਉੱਥੇ ਖੜੀ ਸ਼ੋਅ ਦਾ ਨਹੀਂ ਕੁਛ ਕਰਿਆ ਹਨਾ। ਗਲਾਈਆਂ ਲਾਵਾਂਗੇ ਅੱਜ, ਅੱਜ ਗਲਾਈਆਂ ਲਾ ਦਿਆਂਗੇ ਗਲਾਈਆਂ। ਵਿੱਚੋਂ ਕੀ ਕਰੀ ਜਾਂਦੇ ਆ ਇਹ, ਵਿੱਚੋਂ ਦੇਖੀਏ ਇਹਦਾ ਤਾਂ ਹੈ ਨਹੀਂ ਕੁਛ। ਚੱਲ ਕੋਈ ਨਹੀਂ, ਜਦੋਂ ਕੰਮ ਤੇ ਲੱਗ ਕੇ ਉਦੋਂ ਹੀ ਪਤਾ ਲੱਗੂ ਵੀ ਕੀ ਕਰਦੇ ਆ ਵਿੱਚੋਂ। ਚੱਲ ਕਰਾਂ ਕਰ ਲਈਏ ਵੀ ਮਿੱਤਰ ਪਿਆਰਿਓ। ਆਹ ਹੁੰਦੀਆਂ ਗਲਾਈਆਂ ਫਾਈਬਰ ਦੀਆਂ, ਠੀਕ ਆ। ਇਹ ਲਾਉਣ ਲੱਗੇ ਆ, ਇਹ ਲੱਗਣਗੀਆਂ ਇੱਥੇ ਆਪਣੇ ਟਾਇਰਾਂ ਦੇ ਉੱਤੇ, ਠੀਕ ਆ। ਟਾਇਰਾਂ ਦੇ ਉੱਤੇ ਲੱਗਣਗੀਆਂ, ਦੇਖ ਲਓ ਕਰਾਂ, ਠੀਕ ਆ ਜੀ। ਇੱਥੇ ਲਾਵਾਂਗੇ। ਆ ਬੰਦਾ ਆਪਣਾ ਸੰਦ ਫੇੜਾ ਆ ਗਏ ਆ, ਆ ਗਏ ਆ। ਇਹ ਆ ਲੈਵਲ, ਕਹਿੰਦੇ ਲੈਵਲ ਚੈੱਕ ਕਰ ਲੈਵਲ। ਇਧਰ ਆਪਣੇ ਬੰਦੇ ਚਾਸੀ ਦਾ ਕੰਮ ਕਰੀ ਜਾਂਦੇ, ਪਹਿਲਾਂ ਵੀ ਦਿਖਾਇਆ ਸੀ, ਚੱਲ ਕੋਈ ਨਹੀਂ ਉੱਧਰ ਵੀ ਦਿਖਾਉਣੇ ਆ। ਫਿਲਹਾਲ ਤਾਂ ਅਸੀਂ ਗਲਾਈਆਂ ਕਹਾ ਲਈਏ, ਠੀਕ ਆ। ਆਹ ਬੰਦੇ ਦਾ ਇੱਕ ਨਵਾਂ ਸਬਸਕ੍ਰਾਈਬਰ ਜੋੜ ਲਿਆ ਆਪਾਂ। ਇਹ ਆ ਲੈਵਲ ਕਹਿੰਦੇ ਹਾਂ, level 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 check ਕਰ ਲੈਵਲ, ਓਕੇ। ਇਹ ਆਪਣੀ ਵਰਦੀ ਆ, ਵਰਦੀ, ਠੀਕ ਆ। ਇਹ ਪੱਕੀ ਵਰਦੀ ਆ, ਇਹ ਕੋਟ ਨਹੀਂ ਲੈਂਦਾ ਜਿੰਨਾ ਟਾਈਮ ਸਿਆਲ ਸਿਆਲ ਵਰਖਾ ਦਾ ਕੰਮ ਕਰਨਾ, ਠੀਕ ਆ। ਇਹਦਾ ਬਦਲ ਵੀ ਲੈਣੇ ਹੁੰਦੇ ਆ, ਪਰ ਇਹ ਮੋਟਾ ਹੈਗਾ, ਇਹਦੇ ਨਾਲ ਇਹ ਆਪਣੀ ਵਰਦੀ ਸਮਝੋ ਇੱਕ ਤਰ੍ਹਾਂ ਦੀ ਆ, ਪੱਕੀ ਰਹਿਣੀ ਆ। ਕਹਿੰਦੇ ਬੜਾ ਕੰਮ ਖਿੱਚਿਆ ਮਿੱਤਰੋ, ਜਦੋਂ ਦੀ ਆਪਾਂ ਛੁੱਟੀ ਕਰੀ ਆ ਨਾ, ਉਦੋਂ ਦਾ ਇਹਨਾਂ ਨੇ ਕੰਮ ਪੂਰਾ ਖਿੱਚਦਾ ਚੋਬਰਾਂ ਨੇ। ਕਹਿੰਦੇ ਲੈ ਵੀ ਮੁੰਡਿਆ ਟੂਬ ਲਾਤੀ ਹਵਾ ਦੇ ਵਰਦੀ ਵਾਲੇ।
ਐ ਦੱਸ ਕੇ ਕਰਾਉਣਾ ਪੈਂਦਾ ਕੰਮ। ਚੱਲ ਕੋਈ ਨਹੀਂ, ਸਿੱਖ ਜਾਣਗੇ ਹੌਲੀ ਹੌਲੀ। ਲੈ ਵੀ ਹੁਣ ਤੁਹਾਨੂੰ ਦੱਸਤੀਆਂ ਗੋਲਾਈਆਂ ਵੀ ਆਹ ਗੋਲਾਈਆਂ ਲਾਉਣ ਲੱਗਿਆ, ਠੀਕ ਹੈ ਜੀ। ਹੁਣ ਜਿਹੜੇ ਨਵੇਂ ਬੰਦੇ ਦੇਖਣਗੇ, ਸਬਸਕ੍ਰਾਈਬਰ ਤੇ ਫੋਲੋਅਰ ਜੁੜਨੇ ਚਾਹੀਦੇ ਆ, ਠੀਕ ਹੈ ਜੀ। ਮਿੰਨੀ ਬਲੌਗ ਵੀ ਆਉਂਦੇ ਆਪਣੇ ਹੁਣ, ਮਿੰਨੀ ਬਲੌਗਾਂ 'ਚ ਵੀ ਫੱਟੇ ਚੱਕਦਿਆ ਕਰੋ। ਇੰਸਟਾਗ੍ਰਾਮ ਤੇ ਪਾਇਆ ਕਰਾਂਗੇ ਮਿੰਨੀ ਬਲੌਗ ਤੇ ਆਪਣਾ YouTube ਤੇ ਵੀ ਸ਼ਾਰਟ ਵੀਡੀਓ ਪਾ ਦਿਆ ਕਰਾਂਗੇ, ਸ਼ਾਰਟ ਬਲੌਗ, ਠੀਕ ਆ ਜੀ। ਤੇ ਹੁਣ ਮੈਨੂੰ ਲਾ ਲੈਣ ਦੋ ਗੋਲਾਈਆਂ, ਦਿਓ ਇਜਾਜ਼ਤ, ਫਿਰ ਤੁਹਾਨੂੰ ਦਿਖਾਉਣੇ ਲੱਗਦੇ ਵੀ ਦਿਖਾ ਦਿਆਂ ਜੋ ਲੱਗ ਗਈ। ਓਕੇ ਜੀ। ਲੈ ਤੁਹਾਨੂੰ ਇੱਕ ਵਾਰੀ ਚਾਸੀ ਦੇ ਵੀ ਝਲਕ ਮਰਾ ਦਈਏ। ਲੈ ਕਿਵੇਂ ਦੇ ਕੰਮ ਕਰੀ ਜਾਂਦੇ ਆਪਣੇ ਚਾਸੀ ਦੇ ਬੰਦੇ ਕੰਮ। ਲੈ ਵੀ ਠੀਕ ਆ ਜੀ। ਉਹ ਮੈਂ ਦੋ ਤਿੰਨ ਦਿਨ ਬਿਮਾਰ ਕਰਕੇ ਛੁੱਟੀ ਤੇ ਰਿਹਾ, ਤੁਹਾਨੂੰ ਦਿਖਾ ਨਹੀਂ ਪਾਇਆ ਕੋਈ। ਉਹ ਮੈਂ ਪਹਿਲਾਂ ਵਾਲੀਆਂ ਚਾਸੀਆਂ ਜਿਹੜੀਆਂ ਆਪਾਂ ਬਾਡੀ ਲਾਈ ਆ ਪਹਿਲਾਂ, ਉਹਨਾਂ ਦੀ ਫੋਟੋਆਂ ਲਾ ਕੇ ਤੁਹਾਨੂੰ ਦਿਖਾ ਦੂੰ ਵੀ ਕਿਵੇਂ ਕਿਵੇਂ ਕੇਚਰ ਭਰਿਆ, ਠੀਕ ਹੈ ਜੀ। ਆਹ ਲੈਵਲ ਕਹਿੰਦਾ ਚੱਕ ਲਿਆ ਮੁੰਡਾ। ਆ ਵੀ ਮਿੱਤਰ ਪਿਆਰੋ, ਅਸੀਂ ਹੁਣ ਸਾਡੇ ਨਾਲ ਦੇ ਗੋਦਾਮ ਚ ਆਏ ਆ ਚਾਦਰਾਂ ਚੱਕਣ। ਚਾਦਰਾਂ ਦੇ ਆਪਣੇ ਜਮਾਂ ਨਾਲ ਆ ਗੋਦਾਮ ਲੋਹੇ ਦਾ, ਇੱਥੋਂ ਆਪਾਂ ਸਮਾਨ ਸਾਰਾ ਲੈ ਕੇ ਜਾਂਦੇ ਹੁੰਦੇ ਜ਼ਰੂਰੀ ਆ। ਸ਼ਰਮਾ ਖੜਾ, ਕਿਉਂ ਸ਼ਰਮਾ, ਠੀਕ ਆ? ਇਹ ਆ ਗੋਦਾਮ, ਇੱਥੇ ਅਸੀਂ ਲੋਹਾ ਲਾ ਲੈ ਕੇ ਜਾਂਦੇ। ਆ ਦੇਖੋ ਤਾਂ ਉਹ ਉਹ ਲਾਡੀ ਖੜਾ, ਲਾਡੀ ਇੱਥੇ ਚੋ ਲੋਹਾ ਪਿਆ। ਉਹ ਜਦੋਂ ਆਪਾਂ ਇੱਕ ਸਬਸਕ੍ਰਾਈਬਰ ਲੈਨੇ, ਖੜ ਜਾਓ ਜੀ। ਲੈ ਵੀ ਆਪਾਂ ਉਹਨਾਂ ਨੂੰ ਤਾਂ ਤੋਰਤਾ ਰੇਹੜੀ ਦੇ ਕੇ ਲਦਾ ਕੇ ਚਾਦਰਾਂ ਬਾਪੂ ਨੂੰ ਤੇ ਉਹਨੂੰ ਮੁੰਡੇ ਨੂੰ। ਉਹ ਕੀ ਉਹਦਾ ਨਾਂ, ਵਿੰਦਰ। ਹਾਂ ਕਿਵੇਂ ਆ? ਆ ਇੱਕ ਸਬਸਕ੍ਰਾਈਬਰ ਹੋਰ ਮਿਲ ਗਿਆ ਆਪਾਂ ਨੂੰ, ਸਬਸਕ੍ਰਾਈਬ ਕਰ ਲਈਏ ਚੈਨਲ। ਰੁਕੋ ਜੀ, ਇੱਕ ਸਬਸਕ੍ਰਾਈਬਰ ਹੋਰ ਜੋੜ ਲਿਆ ਆਪਾਂ, ਠੀਕ ਆ। ਤੇ ਚਲੋ ਹਾਂ, ਤੁਹਾਨੂੰ ਦੱਸਤਾ ਸੀ ਚਾਦਰਾਂ ਲਦਾ ਤੀਆਂ, ਆਪਾਂ ਚੱਲੇ ਆ ਹੁਣ ਵਰਕਸ਼ਾਪ ਆਪਣੀ, ਠੀਕ ਆ। ਗਲਾ ਜਿਹਾ ਸੈੱਟ ਨਹੀਂ ਹੋਇਆ, ਮੈਂ ਕਿਹਾ ਇਹਨੇ ਸੈੱਟ ਤਾਂ ਹੋਣਾ ਨਹੀਂ, ਜਾਣਾ ਹੀ ਪੈਣਾ ਮਨ ਮਾਰ ਕੇ। ਆ ਗਏ ਉਹ ਲਾਹੀ ਜਾਂਦੇ ਆ। ਇਹ ਵੀ ਮਿੱਤਰ ਪਿਆਰਿਓ, ਆ ਦੇ ਕਰਤਾ ਨਾ ਜੁਗਾੜ। ਇੱਕ ਅੱਠ ਦੇ ਬਾਰ੍ਹਵੇਂ ਜਿਹੜਾ ਤੁਹਾਨੂੰ ਦਿਖਾਇਆ ਸੀ, ਛੱਲ ਮਾਰ ਕੇ ਨਾਲ ਹੀ ਨਾਲ ਨਾਲ ਲਾ ਦੀ, ਬੜਾ ਸੌਖਾ ਹੋ ਗਿਆ ਕੰਮ। ਐਵੇਂ ਮੱਥਾ ਮਾਰੀ ਗਏ ਪਹਿਲਾਂ ਤਾਂ, ਪਹਿਲਾਂ ਮੱਥਾ ਹੀ ਮਾਰੀ ਗਏ ਮੱਥਾ, ਹੁਣ ਸੌਖਾ ਹੋ ਗਿਆ ਕੰਮ। ਹੁਣ ਮਿੰਨੀ ਬਲੌਗ ਬਣਾ ਲਗੇ। ਲਿਆਇਆ ਕੱਟ ਰਿਹਾ ਸੀ ਆ ਲੈ।